ਖਬਰ ਫੇਰ ਲੈਂਦੇ ਹਾਂ ਪੰਜਾਬ ਤੋਂ ਹੀ। ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੁੰਦੀ ਹੈ। ਇਸ ਮੀਟਿੰਗ ਦੇ ਵਿੱਚ ਇੱਕ ਕਿਸਾਨ ਏਕਤਾ ਦੀ ਜ਼ਮੀਨ ਤਾਂ ਤਿਆਰ ਕਹਿੰਦੇ ਹੋ ਗਈ ਆ, ਪਰ ਹੋਰ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਹਜੇ ਇੱਕ ਹੋਣਾ ਬਾਕੀ ਹੈ। ਕੀ ਕਹਿੰਦੇ ਹੋ ਕਿ ਇਹ ਮੀਟਿੰਗ ਕਿਸ ਪਾਸੇ ਜਾਏਗੀ?
ਦੇਖੋ, ਇੱਕ ਜਿਹੜੀ ਇਹਦੇ ਵਿੱਚ ਗੱਲ ਆ, ਸ਼ੁਰੂ ਤੋਂ ਕਾਫੀ ਮੀਟਿੰਗਾਂ ਹੋ ਚੁੱਕੀਆਂ ਨੇ ਕਿਸਾਨ ਏਕਤਾ ਨੂੰ ਲੈ ਕੇ।
ਜੀ।
ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਸਿਆਸੀ ਆ, ਉਹ ਪਿਛਲੇ ਲਗਭਗ ਇੱਕ ਸਾਲ ਤੋਂ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਐਮ ਮੁੱਖ ਮੰਗ ਜਿਹੜੀ ਉਹਦੀ ਐਮ ਐਸ ਪੀ ਦੀ ਆ, ਉਹਨੂੰ ਲੈ ਕੇ ਧਰਨਾ ਤੇ ਬੈਠੇ ਹੋਏ ਅਣਮਿੱਥੇ ਸਮੇਂ ਦੇ, ਸੜਕਾਂ ਬੰਦ ਨੇ ਮੁੱਖ ਜਿਹੜੀਆਂ ਦਿੱਲੀ ਨੂੰ ਜਾਣ ਵਾਲੀਆਂ ਨੇ।
ਹੂੰ ਹੂੰ ਹੂੰ
ਦੂਜੇ ਪਾਸੇ ਕਿਸਾਨਾਂ ਦਾ ਇਹ ਕਹਿਣਾ ਕਿ ਉਹਨਾਂ ਨੇ ਸੜਕਾਂ ਬੰਦ ਨਹੀਂ ਕੀਤੀਆਂ, ਹਰਿਆਣਾ ਸਰਕਾਰ ਨੇ ਸੜਕਾਂ ਬੰਦ ਕੀਤੀਆਂ, ਉਹ ਤਾਂ ਦਿੱਲੀ ਜਾਣਾ ਚਾਹੁੰਦੇ ਨੇ।
ਹੂੰ ਹੂੰ
ਖੈਰ, ਇਹਨੂੰ ਲੈ ਕੇ, ਸੰਘਰਸ਼ ਨੂੰ ਲੈ ਕੇ ਲੰਬੇ ਸਮੇਂ ਤੋਂ ਗੱਲ ਚੱਲ ਰਹੀ ਆ ਕਿ ਜਿਹੜੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਆ, ਇਹਦੇ ਵਿੱਚ ਏਕਤਾ ਹੋ ਜਾਵੇ ਤੇ ਜਿਹੜੀਆਂ ਕਿਸਾਨੀ ਮੰਗਾਂ ਨੇ ਉਹਨਾਂ ਨੂੰ ਲੈ ਕੇ ਉਹ ਸਰਕਾਰ ਤੇ ਦਬਾਅ ਬਣਾਉਣ।
ਹੂੰ ਜੀ।
ਮੀਟਿੰਗਾਂ ਹੋਈਆਂ, ਮੀਟਿੰਗਾਂ ਦੇ ਵਿੱਚ ਹਾਲੇ ਤੱਕ ਕੋਈ ਹੱਲ ਨਹੀਂ ਨਿਕਲਿਆ, ਪਰ ਕੱਲ੍ਹ ਵੀ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚ ਵੀ ਕੋਈ ਹੱਲ ਨਹੀਂ ਨਿਕਲਿਆ। ਹਾਂ, ਪਰ ਇਹਨਾਂ ਨੇ ਇੰਨੀ ਜ਼ਰੂਰ ਸਹਿਮਤੀ ਦਿੱਤੀ ਆ ਦੋਨਾਂ ਧਿਰਾਂ ਨੇ ਕਿ ਉਹ ਘੱਟੋ ਘੱਟ ਸਾਂਝੇ ਪ੍ਰੋਗਰਾਮ ਤੇ ਆ ਗਏ ਆ।
ਹੂੰ
ਕੁਛ ਮੰਗਾਂ ਨੂੰ ਲੈ ਕੇ ਉਹ ਇਸ ਗੱਲ ਤੇ ਪਹੁੰਚ ਗਏ ਨੇ ਕਿ ਅਸੀਂ ਜਿਹੜਾ ਆ ਇਹਨਾਂ ਤੇ ਰਲ ਕੇ ਸੰਘਰਸ਼ ਕਰਾਂਗੇ। ਕੁਛ ਗੱਲਾਂ ਤੇ ਉਹਨਾਂ ਦੇ ਆਪਸੀ ਸਹਿਮਤੀ ਨਹੀਂ ਬਣੀ, ਪਰ ਇੱਕ ਜ਼ਮੀਨ ਜ਼ਰੂਰ ਤਿਆਰ ਹੋਈ ਆ।
ਬਿਲਕੁਲ। ਹੂੰ ਹੂੰ
ਇੱਕ ਗੱਲ ਜਿਹੜੇ ਜਿਹੜੇ ਅੰਦਰਲੇ ਜਿਹੜੇ ਸੂਤਰ ਨੇ ਜਿਹੜੇ ਦੱਸਦੇ ਨੇ, ਉਹਨਾਂ ਦੇ ਮੁਤਾਬਕ ਇਹ ਆ ਕਿ ਜਿਹੜੇ ਸੰਯੁਕਤ ਕਿਸਾਨ ਮੋਰਚਾ ਆ ਉਹਦੇ ਵੱਲੋਂ ਜਿਹੜਾ ਇਹਨੂੰ ਕੋਈ ਡੱਲੇਵਾਲ ਗਰੁੱਪ ਵੱਲੋਂ ਜਾਂ ਪੰਧੇਰ ਗਰੁੱਪ ਵੱਲੋਂ ਜਿਹੜਾ ਸ਼ੰਭੂ ਖਨੌਰੀ ਦੇ ਵਿੱਚ ਮੋਰਚਾ ਲਾਇਆ ਗਿਆ ਹੈ, ਉਹਨੂੰ ਲੈ ਕੇ ਕੋਈ ਬਹੁਤੀ ਸਹੀ ਰਾਏ ਨਹੀਂ ਹੈਗੀ।
ਹੂੰ ਹੂੰ
ਉਹਨਾਂ ਦੇ ਮੁਤਾਬਕ ਅੰਦਰਲੇ ਸੂਤਰ ਜਿਹੜੇ ਦੱਸਦੇ ਨੇ ਕਿ ਉਹਨਾਂ ਵੱਲੋਂ ਇਹ ਜਿਹੜਾ ਅੰਦੋਲਨ ਕੀਤਾ ਜਾ ਰਿਹਾ ਸੰਯੁਕਤ ਕਿਸਾਨ ਮੋਰਚੇ ਦੀ, ਉਹਨੂੰ ਲੈ ਕੇ ਕੋਈ ਸਹਿਮਤੀ ਨਹੀਂ ਹੈਗੀ, ਉਹ ਇਹਦੇ ਹੱਕ 'ਚ ਨਹੀਂ ਆ।
ਹੂੰ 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 ਜੀ।
ਉਹਨਾਂ ਨੂੰ ਇਹ ਗੱਲ ਲੱਗਦੀ ਆ ਕਿ ਇਹ ਜਿਹੜੇ ਆਉਣ ਵਾਲੇ ਵੱਡੇ ਅੰਦੋਲਨ ਨੇ, ਜਿਹੜੀਆਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਕਿਸਾਨੀ ਦੇ ਸਾਹਮਣੇ ਆਉਣ ਵਾਲੀਆਂ ਨੇ, ਉਹਨੂੰ ਡੀਫਿਊਜ਼ ਕੀਤਾ ਜਾ ਰਿਹਾ।
ਹੂੰ ਹੂੰ ਹੂੰ
ਉਹਨਾਂ ਵੱਲੋਂ ਇਹ ਮਸਲੇ ਜਿਹੜੇ ਨੇ ਉਹਨਾਂ ਨੂੰ ਦਰਕਨਾਰ ਕੀਤਾ ਜਾ ਰਿਹਾ।
ਹੂੰ
ਸੋ ਇਸ ਕਰਕੇ ਜਿਹੜੀਆਂ ਕੁਛ ਮੰਗਾਂ ਨੂੰ ਲੈ ਕੇ ਇਹਨਾਂ ਦੇ ਆਪਸ 'ਚ ਸਹਿਮਤੀ ਬਣੀ ਆ।
ਹੂੰ
ਨਾਲ ਦੀ ਨਾਲ ਹੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਆ ਉਹਨੇ ਇਹ ਗੱਲ ਕਹਿਤੀ ਆ ਕਿ ਸਾਡਾ ਜਿਹੜਾ ਪੰਜ ਮਾਰਚ ਤੋਂ ਚੰਡੀਗੜ੍ਹ ਦੇ ਵਿੱਚ ਅਣਮਿੱਥੇ ਸਮੇਂ ਦਾ ਜਿਹੜਾ ਧਰਨਾ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਉਹ ਉਹਦੀ ਸਾਡੀ ਪੂਰੀ ਤਿਆਰੀ ਆ, ਉਹ ਅਸੀਂ ਉੱਦਾਂ ਹੀ ਲਾਵਾਂਗੇ।
ਜੀ। ਜੀ। ਇਕੱਠੇ ਹੋ ਕੇ ਹੀ ਕਰਾਂਗੇ।
ਉਹ ਮਤਲਬ ਗੈਰ ਸਿਆਸੀ ਉਹਦੇ ਵਿੱਚ ਸ਼ਮੂਲੀਅਤ ਨਹੀਂ ਕਰੂਗਾ, ਉਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦੇ ਤੇ ਉੱਥੇ ਧਰਨਾ ਲਾਊਗਾ।
ਜੀ। ਹੂੰ
ਹੁਣ ਬੜੀ ਇਹਦੇ ਵਿੱਚ ਇੰਟਰਸਟਿੰਗ ਬਣਦੀ ਆ ਵੀ ਕੁੱਲ ਮਿਲਾ ਕੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸ਼ੰਭੂ ਖਨੌਰੀ ਦੇ ਵਿੱਚ ਕਿਸਾਨੀ ਅੰਦੋਲਨ ਚੱਲ ਰਿਹਾ, ਉਹ ਐਜ਼ it is ਚੱਲਦਾ ਰਹੂਗਾ।
ਹੂੰ ਹੂੰ
ਸੰਯੁਕਤ ਕਿਸਾਨ ਮੋਰਚੇ ਵੱਲੋਂ ਚੰਡੀਗੜ੍ਹ ਦੇ ਵਿੱਚ ਨਵਾਂ ਫਰੰਟ ਖੋਲ੍ਹ ਦਿੱਤਾ ਜਾਊਗਾ।
ਜੀ।
ਹੁਣ ਘੱਟੋ ਘੱਟ ਮੰਗਾਂ ਨੂੰ ਲੈ ਕੇ ਕਿੱਦਾਂ ਹੋਊਗਾ ਇਹ ਤਾਂ ਸਮਾਂ ਦੱਸੂਗਾ, ਪਰ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੀ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਕੇਂਦਰੀ ਮੰਤਰੀਆਂ ਨਾਲ ਫੇਰ ਮੀਟਿੰਗ ਹੋਊਗੀ, ਉਹਦੇ ਵਿੱਚ ਸਰਕਾਰ ਕੀ ਸਹਿਮਤੀ ਦਿੰਦੀ ਆ, ਉਹਦੇ ਤੇ ਸ਼ੰਭੂ ਤੇ ਖਨੌਰੀ ਮੋਰਚੇ ਦਾ ਜਿਹੜਾ ਭਵਿੱਖ ਟਿਕਿਆ ਹੋਇਆ ਆ।
ਹੂੰ ਹੂੰ ਜੀ। ਹੂੰ ਜੀ।
ਸੋ ਆਉਣ ਵਾਲੇ ਦਿਨਾਂ 'ਚ, ਥੋੜ੍ਹੇ ਦਿਨਾਂ ਦੇ ਵਿੱਚ ਤਸਵੀਰ ਹੋਰ ਕਲੀਅਰ ਹੋ ਜੂਗੀ।
ਇਹ ਪਤਾ ਲੱਗ ਜਾਊਗਾ। ਜੀ।
ਪਰ ਫਿਲਹਾਲ ਇਹ ਆ ਵੀ ਸਾਂਝੇ ਸੰਘਰਸ਼ਾਂ ਤੇ ਕੋਈ ਵੱਡੀ ਸਹਿਮਤੀ ਨਹੀਂ ਬਣੀ, ਵੱਖਰੇ ਵੱਖਰੇ ਸੰਘਰਸ਼ ਚੱਲਦੇ ਰਹਿਣਗੇ, ਕੁਝ ਮੰਗਾਂ ਨੂੰ ਲੈ ਕੇ ਸਹਿਮਤੀ ਜ਼ਰੂਰ ਬਣ ਗਈ ਆ।
ਹੂੰ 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 ਪਰ ਅਰੁਣਦੀਪ ਜੀ, ਮੈਂ ਇਹ ਸਮਝਦੀ ਹੁੰਨੀ ਆ ਕਿ ਜੇਕਰ ਕੋਈ ਵੀ ਅਸੀਂ ਅੰਦੋਲਨ ਜਿੱਤਣਾ ਆ ਨਾ, ਤੇ ਉਹਦੇ ਲਈ ਏਕਤਾ ਹੋਣੀ ਬਹੁਤ ਜ਼ਰੂਰੀ ਆ।
ਦੇਖੋ, ਇਹ ਹਰ ਬੰਦੇ ਨੂੰ ਲੱਗਦਾ, ਹਰ ਬੰਦੇ ਨੂੰ ਇਹ ਲੱਗਦਾ ਆ ਕਿ ਕੋਈ ਵੀ ਅੰਦੋਲਨ ਜਿਹੜਾ ਆ ਉਹ ਉਹਦੇ ਲਈ ਏਕਤਾ ਬਹੁਤ ਜ਼ਰੂਰੀ ਹੈ।
ਇਹਦੇ ਲਈ ਇਤਿਹਾਸ ਵੀ ਗਵਾਹ ਆ। ਹੂੰ
ਪਰ ਮਸਲਾ ਇਹਦੇ 'ਚ ਵੱਡਾ ਇਹ ਆ ਵੀ ਅੰਦੋਲਨ ਸਹੀ ਹੈਗਾ ਕਿ ਨਹੀਂ ਹੈਗਾ, ਅੰਦੋਲਨ ਦੀ ਦਸ਼ਾ ਤੇ ਦਿਸ਼ਾ ਸਹੀ ਹੈਗੀ ਕਿ ਨਹੀਂ ਹੈਗੀ, ਸਿਧਾਂਤਕ ਤੇ ਵਿਚਾਰਕ ਤੌਰ ਤੇ ਅੰਦੋਲਨ ਸਹੀ ਹੈਗਾ ਕਿ ਨਹੀਂ ਹੈਗਾ, ਉਹਦਾ ਮੌਕਾ ਸਹੀ ਹੈਗਾ ਕਿ ਨਹੀਂ ਹੈਗਾ, ਉਹਦਾ ਤਰੀਕਾ ਸਹੀ ਹੈਗਾ ਕਿ ਨਹੀਂ ਹੈਗਾ।
ਹੂੰ ਹੂੰ ਬਿਲਕੁਲ ਠੀਕ। ਹੂੰ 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 ਹੂੰ
ਚਾਰ ਸਾਲ ਪਹਿਲਾਂ ਤੁਸੀਂ ਇੱਕੋ ਇੱਕ ਵੱਡਾ ਸੰਘਰਸ਼ ਜਿੱਤਦੇ ਹੋ, ਚਾਰ ਸਾਲ ਬਾਅਦ ਉਸੇ ਤਰਜ਼ ਤੇ ਤੁਸੀਂ ਦੂਜਾ ਸੰਘਰਸ਼ ਸ਼ੁਰੂ ਕਰ ਲੈਂਦੇ ਹੋ।
ਹੂੰ
ਕੇਂਦਰ ਸਰਕਾਰ ਕੋਈ ਮੂਰਖ ਨਹੀਂ ਹੈਗੀ ਵੀ ਉਸੇ ਤਰਜ਼ ਤੇ ਉਸੇ ਤਰ੍ਹਾਂ ਦੇ ਸੰਘਰਸ਼ ਨੂੰ ਤੁਹਾਡੇ ਨੂੰ ਕਾਮਯਾਬ ਹੋਣ ਦੇ ਦੂਗੀ।
ਹੂੰ ਹੂੰ
ਸੰਘਰਸ਼ ਕੋਈ ਵੀ ਆ, ਲੋਕਾਂ ਦੇ ਸਮਰਥਨ ਤੋਂ ਬਿਨਾਂ ਨਹੀਂ ਜਿੱਤੇ ਜਾਂਦੇ।
ਹੂੰ
ਇਹ ਗੱਲ ਸੰਯੁਕਤ ਕਿਸਾਨ ਮੋਰਚਾ ਇਹ ਚੰਗੀ ਤਰ੍ਹਾਂ ਸਮਝ ਸਮਝ ਰਿਹਾ ਆ। ਸ਼ਾਇਦ ਕਿਤੇ ਨਾ ਕਿਤੇ ਐਸ ਕੇ ਐਮ ਜਿਹੜਾ ਗੈਰ ਸਿਆਸੀ ਆ, ਉਹਦੀ ਇਸ ਸਮਝ ਦੇ ਵਿੱਚ ਕਿਤੇ ਨਾ ਕਿਤੇ ਕੋਈ ਗੜਬੜ ਲੱਗ ਰਹੀ, ਜਿਹਦੇ ਕਰਕੇ ਸੰਯੁਕਤ ਕਿਸਾਨ ਮੋਰਚਾ ਉਹਨਾਂ ਦੇ ਵਿੱਚ ਸ਼ਮੂਲੀਅਤ ਨਹੀਂ ਕਰ ਰਿਹਾ।
ਹੂੰ ਜੀ।
ਵੱਡੀਆਂ ਧਿਰਾਂ ਹਾਲੇ ਵੀ ਇਸ ਸੰਘਰਸ਼ ਤੋਂ ਬਾਹਰ ਆ।
ਹੂੰ
ਸੋ ਗੱਲ ਜਿਹੜੀ ਆਪਾਂ ਪਹਿਲਾਂ ਕਰ ਰਹੇ ਸੀ ਵੀ ਤਰੀਕਾ, ਸਮਾਂ ਤੇ ਮਸਲੇ, ਮੰਗਾਂ ਜਿਹੜੀਆਂ ਕਿੱਦਾਂ ਦੀਆਂ ਤੇ ਕਿਉਂ ਲਈਆਂ ਜਾ ਰਹੀਆਂ, ਕਿਹੜੇ ਮੌਕੇ ਤੇ ਲਈਆਂ ਜਾ ਰਹੀਆਂ, ਉਹ ਜ਼ਿਆਦਾ ਮਹੱਤਵਪੂਰਨ ਹੈ, ਨਾ ਕਿ ਮੇਰਾ ਅੱਜ ਜੀ ਕੀਤਾ ਵੀ ਮੈਂ ਅੰਦੋਲਨ ਸ਼ੁਰੂ ਕਰ ਦੇਵਾਂ, ਉਹਦੇ ਨਾਲ ਗੱਲ ਨਹੀਂ ਬਣਦੀ, ਹਨਾ।
ਹੂੰ ਜੀ। ਹੂੰ ਬਿਲਕੁਲ।
ਤੇ ਲੋਕਾਂ ਦੀ ਹਮਾਇਤ ਜਿੰਨੀ ਦੇਰ ਤੱਕ ਤੁਸੀਂ ਨਹੀਂ ਲੈਂਦੇ ਆ, ਉਨੀ ਦੇਰ ਤੱਕ ਵੀ ਨਹੀਂ ਗੱਲ ਬਣਦੀ।
ਹੂੰ ਬਿਲਕੁਲ ਜੀ। ਅਗਲੀ ਖਬਰ ਦੇ ਵੱਲ ਹੁਣ ਵੱਧਦੇ ਹਾਂ। ਅਰੁਣਦੀਪ ਜੀ, ਅੱਜ ਸੈਂਸੈਕਸ ਦੀ ਖਬਰ ਲੈਂਦੇ ਹਾਂ। ਇੱਕ ਵਾਰ ਫਿਰ ਤੋਂ ਜਿਹੜਾ ਸੈਂਸੈਕਸ ਹੈ ਅੱਜ ਇੱਕ ਹਜ਼ਾਰ ਪੁਆਇੰਟ ਥੱਲੇ ਚਲਿਆ ਗਿਆ ਹੈ, ਗੋਤਾ ਲਗਾ ਗਿਆ ਇੱਕ ਵਾਰ ਤੋਂ ਫਿਰ। ਕੀ ਕਹਿੰਦੇ ਹੋ ਇਹਦੇ ਬਾਰੇ?
ਜਿਹੜਾ ਸੈਂਸੈਕਸ ਆ, ਬੇਸਿਕਲੀ ਸਾਨੂੰ ਇਹ ਸਮਝਣਾ ਪਊਗਾ ਸੈਂਸੈਕਸ ਕੀ ਆ।
ਹੂੰ
ਸੈਂਸੈਕਸ ਜਾਂ ਨਿਫਟੀ ਜਿਹੜਾ ਆ, ਇਹ ਆਰਥਿਕਤਾ ਦੇ ਨਾਲ ਜੁੜਿਆ ਹੋਇਆ ਮਸਲਾ ਆ।
ਹੂੰ ਹੂੰ
ਮੁਲਕ ਦੀ ਆਰਥਿਕ ਸਿਹਤ ਕਿੱਦਾਂ ਦੀ ਆ, ਇਹ ਇੱਕ ਤਰ੍ਹਾਂ ਨਾਲ ਉਹਦੇ ਸੂਚਕ ਨੇ।
ਹੂੰ
ਇਹ ਸਿੱਧੇ ਰੂਪ 'ਚ ਤਾਂ ਸੂਚਕ ਨਹੀਂ ਆ, ਅਸਿੱਧੇ ਰੂਪ 'ਚ ਸੂਚਕ ਨੇ।
ਜੀ।
ਆ ਕੌਮਾਂਤਰੀ ਪੱਧਰ ਤੇ ਜਦੋਂ ਟਰੰਪ ਸਾਹਿਬ ਅਮਰੀਕਾ ਦੀ ਸੱਤਾ ਦੇ ਵਿੱਚ ਆਉਂਦੇ ਨੇ, ਉਹਦੇ ਤੋਂ ਬਾਅਦ ਦੁਨੀਆ ਪੱਧਰ ਦੇ ਹਾਲਾਤ ਬਦਲਣ ਲੱਗ ਪਏ।
ਹੂੰ
ਉਸ ਤੋਂ ਬਾਅਦ ਦੁਨੀਆ ਪੱਧਰ ਦੇ ਜਿਹੜੇ ਹਾਲਾਤਾਂ ਦੇ ਵਿੱਚ ਤੇਜ਼ੀ ਨਾਲ ਤਬਦੀਲੀ ਆਉਂਦੀ ਆ।
ਜੀ।
ਹਾਲਾਂਕਿ ਜਿਹੜਾ ਸੈਂਸੈਕਸ ਆ ਜਾਂ ਨਿਫਟੀ ਆ, ਇਹ ਸਤੰਬਰ ਤੋਂ ਬਾਅਦ ਤੋਂ ਲਗਾਤਾਰ ਸਾਡੇ ਜਿਹੜਾ ਆ ਉਹ ਥੱਲੇ ਨੂੰ ਜਾ ਰਿਹਾ।
ਹੂੰ ਹੂੰ
ਹੁਣ ਤੱਕ ਤੇਰਾਂ ਹਜ਼ਾਰ ਪੁਆਇੰਟ ਜਿਹੜਾ ਸੈਂਸੈਕਸ ਤੇਰਾਂ ਹਜ਼ਾਰ ਪੁਆਇੰਟ ਥੱਲੇ ਜਾ ਚੁੱਕਾ ਆ ਤੇ ਮਾਹਰ ਦੱਸਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹਾਲੇ ਹੋਰ ਥੱਲੇ ਜਾਊਗਾ।
ਥੱਲੇ ਜਾ ਚੁੱਕਾ ਹੈ। ਹੂੰ ਹੂੰ
ਇਹਦਾ ਕੋਈ ਇੱਕ ਕਾਰਨ ਨਹੀਂ ਹੈਗਾ ਕਿ ਵੀ ਇਕੱਲੇ ਟਰੰਪ ਸਾਹਿਬ ਸੱਤਾ ਦੇ ਵਿੱਚ ਆ ਗਏ ਤੇ ਇਹਦੇ ਨਾਲ ਭਾਰਤ ਦੀ ਆਰਥਿਕਤਾ ਡਾਵਾਂਡੋਲ ਹੋ ਗਈ।
ਜੀ। ਹੂੰ
ਭਾਰਤ ਦੀ ਜਿਹੜੀ ਕੁੱਲ ਜੀ ਡੀ ਪੀ ਆ, ਜਿਹੜੀ ਜਿਹੜੀ ਸਾਡੀ ਮੁਲਕ ਦੀ ਪ੍ਰੋਡਕਸ਼ਨ ਆ, ਪ੍ਰੋਡਕਸ਼ਨ ਦਾ ਸੂਚਕ ਅੰਕ ਆ, ਉਹ ਜੀ ਡੀ ਪੀ ਅਸਲ 'ਚ ਥੱਲੇ ਨੂੰ ਜਾ ਰਹੀ ਆ।
ਹੂੰ
ਸਾਡੇ ਮੁਲਕ ਦੀ ਜਿਹੜੀ ਆਰਥਿਕ ਸਿਹਤ ਦਾ ਉਹ ਸੂਚਕ ਆ, ਉਹ ਥੱਲੇ ਨੂੰ ਜਾ ਰਹੀ ਆ।
ਹੂੰ
ਜਿਹੜੀਆਂ ਸਾਡੀਆਂ ਵੱਡੀਆਂ ਕੰਪਨੀਆਂ ਨੇ, ਉਹਨਾਂ ਦੇ ਜਿਹੜੇ ਤਿਮਾਹੀ ਨਤੀਜੇ ਨੇ ਉਹ ਘਾਟੇ ਵਾਲੇ ਆ ਰਹੇ ਨੇ, ਲਗਾਤਾਰ ਘਾਟੇ ਵਾਲੇ ਆ ਰਹੇ ਨੇ।
ਹੂੰ
ਤੀਜਾ, ਜਿਹੜੇ ਵਿਦੇਸ਼ੀ ਇਨਵੈਸਟਰ ਨੇ ਸਾਡੇ ਮੁਲਕ ਦੇ ਜਿਹੜੇ ਵਿੱਚ ਇਨਵੈਸਟ ਕਰਦੇ ਆ, ਉਹ ਲਗਾਤਾਰ ਆਪਣਾ ਪੈਸਾ ਇੱਥੋਂ ਕੱਢ ਰਹੇ ਨੇ, ਕੱਢ ਕੇ ਚੀਨ ਵੱਲ ਜਾ ਰਹੇ ਨੇ।
ਜੀ। ਹੂੰ ਜੀ।
ਚੀਨ ਦੀ ਮਾਰਕੀਟ ਜਿਹੜੀ ਆ ਉਹ ਸਤਾਰਾਂ ਪਰਸੈਂਟ ਤੋਂ ਵੱਧ ਦੀ ਇੱਕ ਮਹੀਨੇ 'ਚ ਗਰੋਥ ਦਿਖਾ ਰਹੀ ਆ ਤੇ ਸਾਡੇ ਇੱਥੇ ਲਗਾਤਾਰ ਘਾਟਾ ਆ ਰਿਹਾ ਆ।
ਹੂੰ ਹੂੰ
ਸੋ ਇਹ ਜਿਹੜਾ ਸੈਂਸੈਕਸ ਆ, ਇੱਕ ਹਜ਼ਾਰ ਪੁਆਇੰਟ ਅੱਜ ਹੋਰ ਡਿੱਗਣ ਦਾ ਮਤਲਬ ਹੈ ਵੀ ਤੁਹਾਡੀ ਜਿਹੜੀ ਇੱਥੇ ਦੀ ਸ਼ੇਅਰ ਮਾਰਕੀਟ ਆ ਉਹ ਕ੍ਰੈਸ਼ ਹੋ ਰਹੀ ਆ, ਰੋਜ਼ਾਨਾ ਦੇ ਪੱਧਰ ਤੇ ਕ੍ਰੈਸ਼ ਹੋ ਰਹੀ ਆ।
ਜੀ। ਹੂੰ
ਜਿਹੜੇ ਛੋਟੇ-ਮੋਟੇ ਇਨਵੈਸਟਰ ਨੇ, ਸਾਡੇ ਆਮ ਲੋਕ ਜਿਹੜੀ ਆਪਣੀ ਜਮ੍ਹਾਂ ਪੂੰਜੀ ਸ਼ੇਅਰ ਬਾਜ਼ਾਰ ਦੇ ਵਿੱਚ ਲਾਉਂਦੇ ਨੇ, ਉਹ ਲੁੱਟੇ ਪੁੱਟੇ ਜਾ ਰਹੇ ਨੇ।
ਹੂੰ ਹੂੰ ਹੂੰ
ਔਰ ਲੱਖਾਂ ਕਰੋੜ ਰੁਪਈਆ ਲੋਕਾਂ ਦਾ ਇਸ ਮਾਰਕੀਟ ਦੇ ਵਿੱਚ ਸੁਆਹ ਹੋ ਗਿਆ ਆ ਤੇ ਆਉਣ ਵਾਲੇ ਦਿਨਾਂ 'ਚ ਹਾਲੇ ਹੋਰ ਸੁਆਹ ਹੋਣ ਦੀ ਇੱਕ ਖਦਸ਼ਾ ਖਦਸ਼ਾ ਪ੍ਰਗਟ ਕੀਤਾ ਜਾ ਰਿਹਾ।
ਹੂੰ ਉਮੀਦ ਹੈ। ਹੂੰ ਜੀ।
ਇਹਨੂੰ ਰੋਕਿਆ ਕਿੱਦਾਂ ਜਾ ਸਕਦਾ ਵੀ ਮਾਰਕੀਟ ਥੱਲੇ ਨਾ ਜਾਵੇ?
ਹੂੰ
ਸਰਕਾਰ ਕਿੱਦਾਂ ਦੇ ਉਪਾਅ ਕਰਦੀ ਹੈ ਇਹਨੂੰ ਬਚਾਉਣ ਲਈ, ਸਰਕਾਰ ਤੇ ਨਿਰਭਰ ਕਰਦਾ।
ਜੀ।
ਸਰਕਾਰ ਵੱਲੋਂ ਫਿਲਹਾਲ ਕੋਈ ਉਪਾਅ ਨਹੀਂ ਦਿਖਾਈ ਦੇ ਰਹੇ।
ਹੂੰ
ਸਰਕਾਰ ਵੱਲੋਂ ਇਹ ਕੀਤਾ ਜਾ ਰਿਹਾ, ਜੇ ਇਹ ਸਰਕਾਰ ਵੱਲੋਂ ਫਿਲਹਾਲ ਠੋਸ ਉਪਾਅ ਨਾ ਕੀਤੇ ਗਏ, ਕੁਛ ਚੀਜ਼ਾਂ ਕੋਈ ਆਰਥਿਕ ਹੰਭਲੇ ਨਹੀਂ ਮਾਰੇ ਗਏ, ਤਾਂ ਜਿਹੜਾ ਡਾਲਰ ਦੀ ਕੀਮਤ ਹੈ ਜਿਹੜਾ ਇਸ ਵੇਲੇ ਸਤਾਸੀ ਰੁਪਈਏ ਤੇ ਪਹੁੰਚ ਗਿਆ, ਸਾਨੂੰ ਛੇਤੀ ਇਹ ਸੌ ਰੁਪਈਏ ਤੋਂ ਪਾਰ ਦੇਖਣ ਨੂੰ ਮਿਲੂਗਾ ਤੇ ਇਹਦੇ ਨਾਲ ਇੱਥੇ ਜਿਹੜੇ ਸਾਡੇ ਮੁਲਕ ਦੇ ਲੋਕਾਂ ਨੂੰ ਰੋਟੀ ਦੇ ਵੀ ਲਾਲੇ ਪੈ ਸਕਦੇ, ਦਿੱਕਤਾਂ ਆ ਸਕਦੀਆਂ ਨੇ, ਲੋਕੀ ਕੰਗਲੇ ਹੋ ਜਾਣਗੇ।
ਹਾਂਜੀ। ਹੂੰ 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 ਲਾਲੇ ਪੈ ਸਕਦੇ ਆ। ਹੂੰ ਹੂੰ
ਸੋ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖਤਰੇ ਨੇ।
ਹੂੰ
ਸਰਕਾਰ ਨੇ ਜੇ ਹੁਣ ਵੀ ਉਪਾਅ ਨਾ ਕੀਤੇ ਤਾਂ ਸਮੱਸਿਆਵਾਂ ਬਹੁਤ ਵੱਡੀਆਂ ਦਾ ਸਾਹਮਣਾ ਕਰਨਾ ਪਊਗਾ।
ਹੂੰ ਜੀ ਬਿਲਕੁਲ ਅਰੁਣਦੀਪ ਜੀ, ਹੁਣ ਅਗਲੀ ਖਬਰ ਦੇ ਉੱਤੇ ਚਰਚਾ ਕਰਦੇ ਹਾਂ। ਕੇਂਦਰੀ ਮੰਤਰੀ ਪਿਊਸ਼ ਗੋਇਲ ਦਾ ਇਹ ਕਹਿਣਾ ਹੈ ਕਿ ਦਿੱਲੀ ਦੇ ਵਿੱਚ ਜੋ ਪ੍ਰਦੂਸ਼ਣ ਦੀ ਹਾਲਤ ਹੈ, ਉਸ ਨੂੰ ਲੈ ਕੇ ਜੋ ਪੰਜਾਬ ਦੇ ਉੱਤੇ ਜ਼ਿੰਮੇਵਾਰੀ ਪਾਈ ਜਾਂਦੀ ਹੈ ਜਾਂ ਪੰਜਾਬ ਨੂੰ ਸਮਝਿਆ ਜਾਂਦਾ ਹੈ ਗੁਨਾਹਗਾਰ, ਇਹ ਵੀ ਇਹ ਗਲਤ ਹੈ। ਤੁਸੀਂ ਕੀ ਕਹਿੰਦੇ ਹੋ?
ਇਹ ਬੜੀ ਹੈਰਾਨੀ ਵਾਲੀ ਗੱਲ ਆ ਕਿ ਭਾਜਪਾ ਤੇ ਹੋਰ ਜਿਹੜੀਆਂ ਦੂਜੀਆਂ ਸਿਆਸੀ ਪਾਰਟੀਆਂ, ਉਹਨਾਂ ਵੱਲੋਂ ਲਗਾਤਾਰ ਇਹ ਕਿਹਾ ਜਾਂਦਾ ਰਿਹਾ ਆ, ਜਾਂ ਹੋਰ ਕਈ ਸਿਆਸੀ ਧਿਰਾਂ ਵੱਲੋਂ ਜਾਂ ਆਮ ਲੋਕਾਂ ਦੇ ਵਿੱਚ ਵੀ ਇਹ ਧਾਰਨਾ ਬਣ ਗਈ ਸੀ ਵੀ ਦਿੱਲੀ ਦੇ ਵਿੱਚ ਜਿਹੜਾ ਪ੍ਰਦੂਸ਼ਣ ਹੁੰਦਾ, ਪੰਜਾਬ 'ਚ ਪੰਜਾਬ 'ਚ ਜਦੋਂ ਪਰਾਲੀ ਫੂਕੀ ਜਾਂਦੀ ਆ ਤੇ ਉਹਦਾ ਸਾਰਾ ਪ੍ਰਦੂਸ਼ਣ ਜਿਹੜਾ ਆ ਉਹ ਦਿੱਲੀ 'ਚ ਚਲੇ ਜਾਂਦਾ।
ਹੂੰ ਪੰਜਾਬ ਕਰ ਰਿਹਾ। ਹੂੰ ਹੂੰ
ਇਹ ਬੜੀ ਹੈਰਾਨੀ ਦੀ ਗੱਲ ਹੈ ਵੀ ਕੇਂਦਰੀ ਮੰਤਰੀ ਜਿਹੜੇ ਭਾਜਪਾ ਸਰਕਾਰ ਦੇ ਵਿੱਚ ਨੇ, ਉਹ ਪਹਿਲੀ ਵਾਰ ਇਹ ਕਹਿ ਰਹੇ ਨੇ ਵੀ ਇਹ ਬੜੀ ਸਧਾਰਨ ਜਿਹੀ ਗੱਲ ਆ ਵੀ ਪੰਜ ਸੌ ਕਿਲੋਮੀਟਰ ਦੂਰ ਤੋਂ ਧੂੰਆਂ ਜਿਹੜਾ ਆ ਉਹ ਦਿੱਲੀ ਨੂੰ ਕਿਵੇਂ ਪ੍ਰਦੂਸ਼ਿਤ ਕਰ ਰਿਹਾ।
ਹੂੰ ਹੂੰ ਹੂੰ
ਇਹ ਉਹਨਾਂ ਨੇ ਜਿਹੜੀ ਕੱਲ੍ਹ ਗੱਲ ਕਹੀ ਤੇ ਗੱਲ ਤਾਂ ਸਹੀ ਕਹੀ ਆ, ਪਰ ਦੇਰੀ ਨਾਲ ਕਹੀ ਆ।
ਹੂੰ ਹੂੰ
ਹਾਲਾਂਕਿ ਇਸ ਗੱਲ ਨੂੰ ਲੈ ਕੇ ਲੰਬੇ ਸਮੇਂ ਤੋਂ ਸਿਆਸਤ ਚੱਲਦੀ ਹੈ। ਹਰ ਹਰ ਸਾਲ ਹਰ ਸਾਲ ਜਦੋਂ ਕਿਸਾਨ ਆਪਣੀ ਪਰਾਲੀ ਨੂੰ ਅੱਗ ਲਾਉਂਦੇ ਨੇ, ਹਾਲਾਂਕਿ ਇਸ ਸਾਲ ਬਹੁਤ ਵੱਡੇ ਪੱਧਰ ਤੇ ਮਾਮਲੇ ਘਟੇ ਨੇ, ਸੁਪਰੀਮ ਕੋਰਟ ਨੇ ਬਹੁਤ ਜ਼ਿਆਦਾ ਸਖਤੀ ਕੀਤੀ ਸੀ।
ਹੂੰ ਜੀ।
ਇਹ ਦੋਸ਼ ਲੱਗਦੇ ਸੀਗੇ ਕਿ ਪੰਜਾਬ ਦੇ ਕਿਸਾਨਾਂ ਦੀ ਵਜ੍ਹਾ ਨਾਲ ਦਿੱਲੀ ਦੇ ਵਿੱਚ ਪ੍ਰਦੂਸ਼ਣ ਹੁੰਦਾ ਤੇ ਲੋਕਾਂ ਦੀ ਸਿਹਤ ਜਿਹੜੀ ਆ ਉਹ ਖਰਾਬ ਹੋ ਰਹੀ ਨੇ।
ਹੂੰ
ਅਸਲ ਦੇ ਵਿੱਚ ਤਾਂ ਇਹ ਆ ਵੀ ਜਿਹੜੀਆਂ ਢਾਂਚਾਗਤ ਸਹੂਲਤਾਂ ਨੇ, ਜਿੱਥੇ ਰੋਕ ਲੱਗਣੀ ਚਾਹੀਦੀ ਹੈ, ਉਹਨਾਂ ਤੇ ਕੋਈ ਚੈੱਕ ਨਹੀਂ ਹੈਗਾ, ਉਹਨਾਂ ਤੇ ਕੋਈ ਰੋਕ ਨਹੀਂ ਹੈਗੀ, ਉਹਦੇ ਵਿੱਚ ਚੀਜ਼ਾਂ ਦੇ ਨੂੰ ਮੋਨੀਟਰ ਨਹੀਂ ਕੀਤਾ ਜਾ ਰਿਹਾ ਵੀ ਜਿਹੜਾ ਤੁਹਾਡੀਆਂ ਗੱਡੀਆਂ ਦਾ ਪ੍ਰਦੂਸ਼ਣ ਕਿੰਨਾ ਆ, ਤੁਹਾਡੀ ਇੰਡਸਟਰੀ ਦਾ ਪ੍ਰਦੂਸ਼ਣ ਕਿੰਨਾ ਆ, ਤੁਹਾਡੇ ਜਿਹੜੀ ਕੰਸਟਰਕਸ਼ਨ ਦਾ ਪ੍ਰਦੂਸ਼ਣ ਕਿੰਨਾ ਆ, ਉਹਨੂੰ ਲੈ ਕੇ ਕੋਈ ਚੈੱਕ ਨਹੀਂ ਹੈਗਾ, ਕੋਈ ਕਾਰਵਾਈ ਨਹੀਂ ਹੈਗੀ।
ਹੂੰ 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 ਕਿੰਨਾ ਆ ਜੀ। ਹੂੰ
ਸਿਰਫ ਇਹਦੇ ਤੇ ਸਿਆਸੀ ਰੋਟੀਆਂ ਸੇਕਣ ਦੇ ਲਈ ਪੰਜਾਬ ਦੇ ਸਿਰ ਜਿਹੜਾ ਆ ਉਹ ਠੀਕਰਾ ਭੰਨ ਦਿੱਤਾ ਜਾਂਦਾ ਰਿਹਾ।
ਜੀ।
ਇਹ ਚੰਗੀ ਗੱਲ ਆ ਵੀ ਹੁਣ ਜਿਹੜਾ ਘੱਟੋ ਘੱਟ ਕੇਂਦਰ ਦੇ ਜਿਹੜੇ ਮੰ ਕੇਂਦਰ ਦੀ ਸਰਕਾਰ ਵੱਲੋਂ ਕੇਂਦਰ ਦੇ ਮੰਤਰੀ ਨੇ ਇਸ ਗੱਲ ਦਾ ਜਵਾਬ ਦਿੱਤਾ ਵੀ ਇਹ ਸੰਭਵ ਹੀ ਨਹੀਂ ਆ ਵੀ ਪੰਜ ਸੌ ਕਿਲੋਮੀਟਰ ਦੂਰ ਤੋਂ ਉੜ ਕੇ ਧੂੰਆਂ ਦਿੱਲੀ ਦੇ ਵਿੱਚ ਆਉਂਦਾ ਤੇ ਦਿੱਲੀ ਨੂੰ ਪ੍ਰਦੂਸ਼ਿਤ ਕਰਦਾ ਹੈ।
ਦੀ ਸਰਕਾਰ ਦੇ ਵੱਲੋਂ ਜਵਾਬ ਆਇਆ। ਹੂੰ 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 ਜੀ।
ਖੈਰ, ਇਸ ਗੱਲ ਨੂੰ ਦੇਰ ਆਏ ਦਰੁਸਤ ਆਏ।
ਪਰ ਦੇਰ ਆਏ ਕਹਿੰਦੇ ਦਰੁਸਤ ਆਏ। ਹੂੰ
ਖੈਰ, ਇਹਨੂੰ ਮੰਨ ਲੈਣਾ ਚਾਹੀਦਾ ਵੀ ਇਹ ਚੰਗੀ ਗੱਲ ਆ ਵੀ ਘੱਟੋ ਘੱਟ ਲੋਕਾਂ ਨੂੰ ਇਸ ਗੱਲ ਦੀ ਸਮਝ ਤਾਂ ਲੱਗਣ ਲੱਗੀ ਕਿ ਬਿਨਾਂ ਵਜ੍ਹਾ ਕਿਸੇ ਦੇ ਸਿਰ ਠੀਕਰਾ ਨਹੀਂ ਭੰਨਣਾ ਚਾਹੀਦਾ।
ਹੂੰ ਨਹੀਂ ਭੰਨਣਾ ਚਾਹੀਦਾ।
ਜੀ,
ਬਿਲਕੁਲ ਜੀ। ਸੋ ਅਰੁਣਦੀਪ ਜੀ, ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਤੁਸੀਂ ਸਾਡੇ ਨਾਲ ਚਰਚਾ ਕੀਤੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਸ਼ੀਤਲ,
ਸੋ ਤੁਹਾਨੂੰ ਸਾਡਾ ਸਿਆਸੀ ਖਬਰਾਂ ਦੇ ਉੱਤੇ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਦਾ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ। ਪਰ ਅੱਜ ਲਈ ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਨਮਸਕਾਰ।